ਨੀ ਤੂੰ ਕੁੱਤੀ, ਤੇਰੀ ਮਾਂ ਕੁੱਤੀ, ਨੀ ਭਰਾਵਾ ਪਿੱਟੀਏ, ਉਰੇ ਆ, ਤੈਨੂੰ ਦੋ ਬੋਤਲਾਂ ਲਵਾਂ।
ਤੂੰ ਹੈ ਕਿ ਤੂੰ ਨਾ ਤੂੰ ਬੋਲਦੀ ਕਿਵੇਂ ਐ?
ਮੈਂ ਤਾਂ ਐਂ ਬੋਲੂੰਗੀ, ਤੇਰੇ ਮਾਂ ਨੇ ਤੈਨੂੰ ਸਿਖਾ ਕੇ ਨਹੀਂ ਭੇਜਿਆ ਕੁਛ।
ਆ ਕੇ ਬੋਲੇਗੀ ਤੂੰ? ਨਹੀਂ ਸਿਖਾ ਤਾਂ ਤੇਰੀ ਮਾਂ ਤੇ ਤੈਨੂੰ ਡੱਕਰ ਤੈਨੂੰ ਤੋੜ ਮੰਨੇ ਦਾ ਕੰਮ ਤਾਂ ਤੈਨੂੰ ਆਉਂਦਾ ਨੀ, ਜ਼ਬਾਨ ਤੇਰੇ ਐਡੀ ਲੱਗੀ ਐ।
ਹਾਂ, ਤੂੰ ਹੀ ਕਰਦੀ ਆ, ਤੇਰੀ ਕਿਹੜਾ ਨਹੀਂ ਲੱਗੀ, ਤੇਰੇ ਤਾਂ ਉਹੀ ਭੌਂਕੀ ਜਾਂਦੀ ਆ ਕੁੱਤਿਆਂ ਵਾਂਗੂ ਤੂੰ ਤਾਂ।
ਫੇਰ ਤੂੰ ਬੋਲਦੀ ਕਾਹਤੋਂ ਐ?
ਐਂ ਬੋਲੂੰਗੀ ਮੈਂ ਤਾਂ।
ਨਾਲੇ ਮੇਰੇ ਪੇਕੇ ਤੱਕ ਨਾ ਜਾਈਂ।
ਮੇਰਾ ਘਰ ਹੈ, ਮੈਂ ਜੋ ਮਰਜ਼ੀ ਕਰਾਂ, ਪੰਜ ਕਰਾਂ ਪੰਜਾਬ ਕੌਣ ਨੇ ਬੋਲਦਾ ਨੀ।
ਅੱਛਾ, ਤੇਰਾ ਮੇਮ ਦਾ ਘਰ ਆ ਗਿਆ, ਸਾਡਾ ਕੁਛ ਨਹੀਂ ਹੈਗਾ ਹਨਾ?
ਦੋ ਮਰੂ ਮੈਂ ਨਾਸਲ ਜਿਹਦੇ ਪਰਾਂ ਹੋ ਜਾ ਮੱਥਾ।
ਨਾ ਐ ਕਿਵੇਂ ਮਾਰੇਂਗੀ ਨਾਸਰ ਤੂੰ, ਤੇਰਾ ਖਾਨਦਾਨ ਨਾਸਰ ਐ।
ਵੱਡੇ ਨਕੌੜੇ ਵਾਲੀ ਕਰਦੀ ਕੀ ਆ?
ਨਾ ਤੂੰ ਆਪ ਤਾਂ ਦੇਖ ਲੈ, ਤੂੰ ਬਹਾਦਰੀ ਵਰਗੀ ਐ, ਆਈ ਆ ਵੱਡੇ ਨਕੌੜੇ ਵਾਲੀ ਕਹਿਣ ਵਾਲੀ।
ਖਬਰਦਾਰ ਜੇ ਮੇਰੀ ਬਿਊਟੀ ਬਾਰੇ ਬੋਲੀ, ਬਥੇਰੀ ਸੋਹਣੀ ਆ ਤੇਰੇ ਨਾਲੋਂ, ਕਾਲੋ ਜੀ ਨਾ ਹੋਵੇ ਕਿਸੇ ਥਾਂ ਦੀ।
ਨਹੀਂ ਤੇਰੇ ਨਾਲ ਤਾਂ ਮੈਂ ਸੋਹਣੀ ਐ, ਤੂੰ ਮਨ ਮਨ ਥੱਪਦੀ ਐ ਕਰੀਮਾਂ ਪਾਊਡਰ।
ਨੀ ਜਾਣਦੇ ਮੇਰਾ ਘਰ ਵਾਲਾ ਲਿਆ ਕੇ ਤਾਂ ਥੱਪਦੀ ਹੈਗੀ, ਤੈਨੂੰ ਕੋਈ ਜੁੜਦਾ ਨਹੀਂ ਤਾਂ ਤਾਂ ਮੱਚਦੀ ਐ।
ਨਹੀਂ ਮੈਂ ਤਾਂ ਅੱਗ ਫੂਸ ਇਹ ਜਿਹਾ ਲਾਉਂਦੀ ਨਹੀਂ ਹੈਗੀ ਮੂੰਹ ਤੇ,
ਨੀ ਲਾਇਆ ਕਰ ਫਿਰ, ਲਾਇਆ ਕਰ ਤਾਂ ਕਰਕੇ ਸੋਹਣੀ ਹੋਵੇਂ।
ਮੈਨੂੰ ਤਾਂ ਲੋੜ ਨਹੀਂ ਹੈਗੀ। ਮੇਰੇ ਤੇ ਜਿਹੜੀ ਸਨਲਾਈਟ ਸਾਬਣ ਆ, ਮੈਨੂੰ ਤਾਂ ਉਹੀ ਬਥੇਰੀ ਆ। ਹਾਂ
ਹਾਂ, ਬਥੇਰੀ ਸੋਹਣੀ ਹੈਗੀ, ਪੈਸੇ ਲੱਗਦੇ ਨੇ ਪੈਸੇ, ਮੇਰਾ ਘਰ ਵਾਲਾ ਕਮਾਉਂਦਾ ਹੈਗਾ ਤਾਂ ਲਿਆਉਣੀ ਐ।
ਹਾਂ, ਮੇਰੀ ਸੋਹਣੀ ਆ ਬੂਟੀ।
ਬਾਈ ਫਸਲ ਦਾ ਐਤਕੀ ਨਜ਼ਾਰੇ <laughs> ਬਸ ਰੱਬ ਕਿਰਪਾ ਕਰੇ।
ਨੀ ਜਾਣ ਦੇ, ਜਾਣ ਦੇ ਸੜੇ ਹਾਣੇ, ਤੈਨੂੰ ਕੋਈ ਜੁੜਦਾ ਨਹੀਂ ਹੈਗਾ, ਮੱਚਦੀ ਐ ਮੇਰੇ ਤੇ।
ਨਜ਼ਾਰਾ ਆ ਗਿਆ। ਉਹ ਤੇਰੀ, ਇਹ ਕੀ ਹੋ ਰਿਹਾ?
ਉਹ
ਆਹੋ ਤੇਰੇ ਤੇ ਮੱਚੂ।
ਹਾਂ, ਕਿਤੇ ਮੱਚਦੀ ਹੈਗੀ?
ਹੋਣ ਦੇ, ਹੋਣ ਦੇ, ਹੋਣ ਦੇ, ਹੋ ਲੈਣ ਦੇ ਕੱਟਾ ਕੱਟੀ, ਛਡਾਈ ਨਾ ਜਿਨ੍ਹਾਂ ਨੂੰ ਬਾਈ ਬਣ ਕੇ।
ਨਹੀਂ ਮੇਰੀ ਗੱਲ ਸੁਣ ਲੈ, ਇੱਧਰ ਹੀ ਅੱਗ ਸਵਾਹ ਜੀ ਡਾਏਂਗੀ ਪੈਸਾ ਲਾਣੇ ਧਾਰਾ, ਤੈਨੂੰ ਤਾਂ ਗੱਲਾਂ ਆਉਂਦੀਆਂ ਨੇ।
ਐਂ ਆਉਣਗੀਆਂ ਬਈ, ਤੇਰੇ ਪੇਕਿਆਂ ਵਾਂਗੂ ਨੰਗਣੀ ਹੈਗੀ ਮੈਂ।
ਖਬਰਦਾਰ ਜੇ ਮੇਰੇ ਪੇਕੇ ਨੂੰ ਬੋਲੀ ਆ ਤਾਂ ਗੋਡਾ ਥੱਲੇ ਲੈ ਲੂੰਗੀ।
ਨੀ ਬੋਲੋ ਨੀ ਭਰਾਵਾਂ ਪਿੱਟੀ ਐ ਲੰਡਰਾ ਤੂੰ ਸਿਰੇ ਦੀ।
ਗੋਡੇ ਹਜੇ ਭਰਾਵਾਂ ਪਿੱਛੇ ਨਾ ਕਹਿਣੀ ਮੈਂ ਕਿਹਾ ਚੱਲ ਕਾਹਨੂੰ ਕਾਹਨੂੰ ਹਟਦੀ ਨਹੀਂ ਤੇਰੇ।
ਆਈ ਉਰੇ ਆਉਣੀ, ਉਰੇ ਆਉਣੀ ਸੌਕਣੇ।
ਨਹੀਂ ਤੂੰ ਰੋਜ਼ ਦੇ ਤੇਰਾ ਸਿਆਪਾ ਹੋ ਗਿਆ ਹੈ, ਤੂੰ ਹਟ ਜਾ।
ਕੋਈ ਨਹੀਂ, ਦੇਖ ਲੈਣੀ ਅੱਜ, ਦੇਖ ਹੀ ਲੈਣੀ, ਖੜ ਜਾ।
ਉਹ ਕੀ ਹੋ ਗਿਆ ਤੈਨੂੰ?
ਆਏ ਕਿਵੇਂ ਹੈ?
ਔਰ ਮਰੋਗੇ ਤੁਸੀਂ।
ਹਟ ਜਾ, ਪਰੇ ਹੋ ਜਾ, ਅੱਜ ਹੋਈ ਜਾ ਇੱਕ ਪਾਸਾ।
ਖੜੇ ਹੋ ਯਾਰ। ਓ ਬਾਈ ਮੈਂ ਕਹਿੰਦਾ ਛੱਡ ਦੇ, ਅੱਜ ਆ ਲੜੇ ਪੈਣ ਦੇ।
ਛੱਡ ਦੇ।
ਲੜੋ ਲੜੋ, ਕਰ ਲੋ ਕੱਟਾ ਕੱਟੀ, ਚਲੋ
ਲੜੋ,
ਅੱਛਾ
ਚਲੋ ਚਲੋ।
ਦੇਖਦਾ ਤਮਾਸ਼ਾ ਸੀ। ਲੜੋ ਲੜੋ।
ਹਾਂ,
ਮਾੜਾ ਮੋਟਾ ਤੂੰ ਇਹਨੂੰ ਵੀ ਸਮਝਾ ਦੇ,
ਉਹ
ਅਸੀਂ ਕਿੱਥੇ ਗਏ?
ਸਾਰੇ ਬਾਲ ਪੱਟ ਕੇ ਰੱਖਤੇ ਮੇਰੇ।
ਆਹ ਦੇਖ ਲੈ ਕਿਵੇਂ ਮੇਰੇ ਤੇ ਹੱਥ ਚੱਕਦੀ ਆ, ਵੱਡੀ ਆ ਮੈਂ ਇਸ ਘਰ 'ਚ ਫਿਰ ਵੀ।
ਉਹ ਤੈਨੂੰ ਕੀ ਕਿਹਾ ਸੀ ਮੈਨੇ?
ਸਾਲੀ ਕਸਰ ਰਹਿ ਗਈ ਹੁਣ ਕੋਈ।
ਸ਼ਰਮ ਨਹੀਂ ਹੈਗੀ ਤੈਨੂੰ ਮਾੜੀ ਮੋਟੀ?
ਚਲੋ ਆ ਜਾਓ, ਆ ਜਾਓ, ਆਓ ਮੈਦਾਨ ਚ, ਕੱਢ ਲੋ ਕਸਰ ਆਪਣੀ ਜਿਹੜੀ ਕੱਢਣੀ ਆ।
ਕਿਉਂ ਜਲੂਸ ਕਰਦੇ ਸਾਡਾ? ਚਲੋ ਦਿਖਾਓ ਕਿਹੜੀ ਤਕੜੀ, ਦਿਖਾਓ।
ਅਸ ਤਾਂ ਕੱਢ ਲਈ ਕਸਰ, ਇਹਨੂੰ ਸਮਝਾ ਦੇ, ਮੈਂ ਤਾਂ ਇਹਦੇ ਨਾਲ ਰਹਿੰਦੀ ਨਹੀਂ ਹੈਗੀ।
ਹਾਂ,
ਮੈਨੂੰ ਵੀ ਕੋਈ ਸ਼ੌਕ ਨਹੀਂ ਤੇਰੇ ਨਾਲ ਰਹਿਣ ਦਾ, ਅੱਡ ਕਰ ਦੋ ਸਾਨੂੰ ਤਾਂ।
ਉਹ ਸਮਝਾਇਆ ਨਿਆਣਿਆਂ ਨੂੰ ਜਾਂਦਾ, ਤੁਸੀਂ ਸਿਆਣੀਆਂ ਬੈਣੀਆਂ।
ਅਸੀਂ ਤਾਂ ਸਮਝਦੇ ਨਹੀਂ ਹੈਗੇ। ਤੂੰ ਵੀ ਮਾੜਾ ਮੋਟਾ ਨਾ ਘਰ 'ਚ ਹਟਦਾ ਨਹੀਂ ਫਿੱਕ ਪਵਾਉਣੋਂ। ਜਦੋਂ ਮੈਂ ਤੈਨੂੰ ਇੱਕ ਵਾਰੀ ਕਹੀ ਦਿੱਤਾ ਸੀ ਬਾਪੂ ਨਾਲ ਗੱਲ ਕਰ ਲੈ, ਬਾਪੂ ਨਾਲ ਹੀ ਨੀ ਗੱਲ ਕਰਦਾ।
ਦੇਖ ਲੈ ਬਈ, ਉਲਟਾ ਚੋਰ ਕੋਤਵਾਲ ਨੂੰ ਗਾਲਾਂ ਹੈ।
ਕਹਿੰਦਾ ਕੰਮ ਕਰਨ ਨੂੰ ਮੌਤ ਪੈਂਦੀ ਹੈ, ਲੜਾ ਲਓ ਜਿੰਨਾ ਮਰਜ਼ੀ ਲੜਾ ਲਓ, ਉਹਨਾਂ ਲੜ ਲੂਗੀ ਇਹ।
ਹਾਂ
ਓਏ ਚੁੱਪ ਕਰ ਜਾ, ਓਏ ਚੁੱਪ ਕਰ ਜਾ।
ਮੈਂ ਕਿਉਂ ਬਾਲਣ ਫੂਕਣ ਕਰਾਂ ਤੁਹਾਡਾ, ਕਿਉਂ ਕਰਾਂ ਦੋਹਾਂ ਜੀਆਂ ਦਾ, ਮੈਂ ਕੀ ਨੌਕਰਾਨੀ ਐ?
ਹੋਰ ਤਾਂ ਕਿਉਂ ਕਰੂਗਾ ਆ ਕੇ
ਹੈਂ?
ਚਲੋ
ਹੈ?
ਤੇਰੇ ਪਿਓ ਨੂੰ ਲਾ ਲੈ, ਤੇਰੇ ਪਿਓ ਨੂੰ ਬੁਲਾ ਲੈ ਤੇ ਕਰਦਾ ਕਰੂੰ।
ਮੇਰੇ ਪਿਓ ਨੂੰ ਕਹਿੰਦੀ ਕੀ ਹੋਇਆ?
ਉਹ
ਆਇਆ ਕਿ ਆਹ ਦੇਖ ਲੈ, ਦੇਖ ਲੈ, ਮੈਂ ਦੇਖ ਦੇਖ।
ਚਲੋ ਚਲੋ ਚਲੋ, ਦੇਖਦੇ ਆ।
ਦੇਖਦਾ ਕਿਹੜੀ ਤਕੜੀ ਆ, ਦੇਖਦਾ ਕਿਹੜੀ ਤਕੜੀ।
ਚਲੋ ਸਾਡੇ ਹੁਣ ਕਾਹਨੂੰ ਹਟਦੇ ਹੋ?
ਲੜੋ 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 ਲੜੋ।
ਚਲੋ ਅੰਦਰ,
ਸ਼ਰਮ ਨਹੀਂ ਹੈਗੀ ਮਾੜੀ ਮੋਟੀ?
ਤਾਂ ਇਹਨੇ ਨਾ ਆਖੀ ਮੈਨੂੰ ਕਹੀ ਜਾਈ, ਇਹ ਨਾ ਕੁਛ ਪਤੰਦਰ ਨੂੰ ਆਖੀ, ਮੈਂ ਤਾਂ ਭੱਜ ਜੂੰਗੀ, ਬਾਕੀ ਸਾਂਭ ਲੈ ਉਹਨੂੰ।
ਤੂੰ ਅੰਦਰ ਚੱਲ।
ਹਾਂ
ਚਲੋ ਤੂੰ ਵੀ ਅੰਦਰ ਚੱਲ, ਚਲੋ ਫਿਰ।
ਹੂੰ ਦੋਏ ਗਏ ਕੱਪੜੇ।
ਹੈ ਬੇ, ਤੂੰ ਸ਼ਰਾਬ ਪੀ ਰੱਖੀ ਹੈਗੀ? ਦਿਨੇ ਪੀ ਫਿਰਦਾ ਤੂੰ ਅੱਜ, ਕਮਾਲ ਹੋ ਗਈ ਤੇਰੀ ਤਾਂ।
ਤੂੰ ਐ ਪੁੱਛ ਵੀ ਪੀ ਕਾਤੋਂ ਆ?
ਚੱਲ ਦੱਸ ਕਾਹਤੋਂ ਪੀਤੀ ਐ?
ਉਹ ਤੁਹਾਡੇ ਕਲੇਸ਼ ਕਰਕੇ ਪੀਆ ਮੈਂ ਦੁਖੀ ਹੋ ਕੇ, ਨਹੀਂ ਮੇਰਾ ਕੀ ਜੀ ਕਰਦਾ ਪੀਣ ਨੂੰ।
ਕਲੇਸ਼ ਤਾਂ ਪਹਿਲਾਂ ਵੀ ਹੁੰਦਾ ਸੀ, ਕਲੇਸ਼ ਤਾਂ ਇਹ ਛਿੜਦਾ ਹੀ ਰਹੂਗਾ ਰੋਜ਼, ਜਿੰਨਾ ਚਿਰ ਦੋ ਭਾਂਡੇ ਅੱਡ ਨਹੀਂ ਹੁੰਦੇ।
ਉਹ ਅੱਕ ਗਿਆ ਮੈਂ ਤੁਹਾਡਾ ਕਲੇਸ਼ ਸੁਣ ਸੁਣ ਕੇ। ਅੱਡ ਹੋਊਗੀ, ਅੱਡ ਹੋਊਗੀ, ਬੜੀ ਲਾਣੇਦਾਰ ਨਹੀਂ ਆਈ, ਅੱਡ ਹੋਊਗੀ। ਜੇ ਅੱਡ ਹੋਣ ਦਾ ਨਾਂ ਲਿਆ ਨਾ ਫਿਰ ਦੇਖ ਲਈ।
ਕੀ ਕਰ ਦੇਗਾ?
ਉਹ ਫਾਲਤੂ ਬੋਲੀ ਜਾਂਦੀ ਆ।
ਫਿਰ ਅੱਡ ਤਾਂ ਹੁਣ ਹੋਣਾ ਹੀ ਪਊਗਾ। ਆ ਪਤੰਦਰ ਨੇ ਤੇਰੀ ਕੁਛ ਲੱਗ ਕੇ ਫੇਰ ਮੇਰੇ ਨਾਲ ਅੱਡ ਲੱਗ ਕੇ ਹਟੀ ਹੁਣ।
ਉਹ ਤੁਹਾਡਾ ਤਾਂ ਇਹੀ ਕੰਮ ਰਹੂਗਾ। ਹੁਣ ਕੀ ਹੋ ਗਿਆ?
ਆਓ ਦੇਖ ਲੈ, ਤੇਰੇ ਸਾਹਮਣੇ ਹੈ ਕਿਵੇਂ ਖੇਖਣ ਕਰਦੀ ਹੈ। ਕੰਮ ਤੋਂ ਬਚਣ ਦੀ ਮਾਰੀ ਸਿਰੀ ਬੰਨ ਕੇ ਬੈਠ ਗਈ ਵੀ ਹੁਣ ਵੀ ਤਾਂ ਮੈਨੂੰ ਆਵਾ ਤਵਾ ਬੋਲ ਕੇ ਗਈ ਹੈ 2 ਮਿੰਟ ਪਹਿਲਾਂ।
ਉਹ ਦੁਖਦਾ ਹੋਣਾ ਸਿਰ, ਫਿਰ ਦੁਖਦਾ ਹੋਣਾ ਅਗਲੀ ਦਾ ਸਿਰ, ਉਵੇਂ ਖਾਮ ਖਾ ਬਸ।
ਆਹੋ, ਮੈਂ ਖਾ ਖਾ ਹੋ ਗਈ, ਤੂੰ ਨਾ ਕਦੇ ਮੇਰੀ ਹਮਾਇਤ ਕਰਾਈ, ਉਸੇ ਦੇ ਪੱਖ 'ਚ ਬੋਲੀ ਜਾਈ। ਖਾ ਲਿਆ ਕਰੋ ਨਾ ਥੱਕੂੜੇ ਫੇਰ।
ਹੱਦ ਕਰਦੇ ਤੂੰ।
ਆ ਗਈ।
ਨਾ ਭਾਈ, ਮੈਨੂੰ ਐਂ ਦੱਸ, ਤੂੰ ਕੀ ਕਹਿੰਦੀ ਹੈਗੀ ਵੀ ਸਿਰ ਬੰਨ ਕੇ ਫਿਰੀ ਜਾਂਦੀ ਹੈਗੀ?
ਲਾਲਾ ਅੱਡਾ।
ਨਾ ਮੈਂ ਕੋਈ ਡਰਾਮੇ ਕਰਦੀ ਆ?
ਤੇ ਡਰਾਮੇ ਕਰਦੀ ਆ। ਆ ਹੁਣ ਤਾਂ ਚੰਗੀ ਭਲੀ ਸੀਗੀ ਜਦੋਂ ਕੱਪੜੇ ਚੱਕਣ ਲੱਗੀ ਆ ਮੈਂ, ਹੁਣ ਐਡੀ ਛੇਤੀ ਤੂੰ ਸਿਰ ਬੰਨ ਕੇ ਬਹਿ ਗਈ।
ਮੇਰਾ ਕੋਈ ਜੀ ਨਹੀਂ ਕਰਦਾ ਸਿਰ ਬੰਨਣ ਨੂੰ। ਜੇ ਦੁਖਦਾ ਤਾਂ ਬੰਨਿਆ।
ਦੇਖ ਲੈ, ਬੋਲਣ ਨੂੰ ਤਾਂ ਇਹਦਾ ਸਿਰ ਨਹੀਂ ਦੁਖਦਾ ਹੈਗਾ, ਬੋਲਣ ਤਾਂ ਨਾਲ ਪੂਰੀ ਜ਼ਬਾਨ ਲੜਾਉਂਦੀ ਐ, ਪੂਰਾ ਜਵਾਬ ਦਿੰਦੀ ਐ, ਜਵਾਬ ਵਾਲੇ ਘੜੇ ਦਾ ਘੜਿਆ ਤੇਰੇ ਕੋਲੇ।
ਚੁੱਪ ਕਰ ਜਾ, ਬਾਹਲਾ ਬੋਲਣ ਦੀ ਲੋੜ ਨਹੀਂ ਹੈਗੀ, ਮੈਥੋਂ ਬੁਰਾ ਨਾ ਹੋ ਜਾ ਕੁਛ, ਮੈਂ ਤੈਨੂੰ ਦੱਸਤਾ।
ਹੈ ਨਹੀਂ ਬੁਰਾ ਤੇਥੋਂ ਕੋਈ, ਮੈਂ ਕਹਿ ਇਸ ਘਰ 'ਚ ਤੇਥੋਂ ਬੁਰਾ ਕੋਈ ਹੈ ਨਹੀਂ।
ਭਾਬੀ ਕਾਹ ਤੋਂ?
ਕੀ ਕਹਾਂ ਤੂੰ ਆਪਦੇ ਆਪ ਨੂੰ ਚੁੱਪ ਕਰਾ, ਕਿਵੇਂ ਬੋਲੀ ਜਾਂਦੀ ਆ?
ਉਹ ਚੁੱਪ ਕਰ ਜਾਈਆਂ, ਬੋਲੀ ਜਾਂਦੇ ਤੂੰ।
ਪਤਾ ਨਹੀਂ ਕੀ ਕਰਦੀ ਆ ਤੜਕੀ।
ਪਹਿਲਾਂ ਤਾਂ ਤੂੰ ਦੱਸ, ਤੂੰ ਕਿਉਂ ਲੱਕ ਕੇ ਆਇਆ ਦੁਪਹਿਰੇ? ਕਿਉਂ ਲੱਕ ਕੇ ਆਇਆ ਤੂੰ?
ਤੇਰੇ ਕਲੇਸ਼ ਕਰਕੇ।
ਮੈਂ ਕਿਹੜਾ ਪਾਉਣੀ ਐ?
ਤੂੰ ਹੀ ਪਾਉਣੀ ਆ, ਹੋਰ ਜ਼ਬਾਨ ਕਿਤੇ ਲੱਗੀ ਹੈਗੀ ਤੜਕੀ ਤੜਕੀ ਲੈ ਕੱਪੜੇ ਧੋਣ ਨੂੰ, ਦੱਸ ਕੀ ਹੋਇਆ?
ਨਹੀਂ ਬੈਰ ਨੇ ਮੈਨੂੰ ਨਾ ਬੁਲਾਇਆ ਕਰੋ, ਨਹੀਂ ਨਾ ਬੁਲਾਇਆ ਕਰੋ, ਨਾ ਤੂੰ ਮੈਨੂੰ ਚਿੜਚਿੜਾਇਆ ਕਰ, ਤੂੰ ਜੇ ਨਾਲ ਹੱਥ ਵਟਾਵੇਂ।
ਨਾ ਮੈਨੂੰ ਐ ਦੱਸੋ ਵੀ ਹੁਣ ਤੁਸੀਂ ਕਾਹਦੇ ਪਿੱਛੇ ਕੀ ਹੋਇਆ ਸੀ ਕੱਲ?
ਮੇਰੀ ਗੱਲ ਸੁਣ ਲਓ।
ਮੈਂ ਦੱਸਦੀ ਆ, ਮੈਂ ਦੱਸਦੀ ਆ ਦਿਓਰਾ ਤੈਨੂੰ।
ਦੱਸ ਭਾਬੀ ਦੱਸ ਤੂੰ।
ਦੇਖ ਦਿਓਰਾ, ਆਪਣਾ ਸਾਂਝਾ ਪਰਿਵਾਰ ਹੈ, ਸਾਂਝਾ ਟੱਬਰ ਹੈ, ਤੈਨੂੰ ਕਿਹੜਾ ਨਹੀਂ ਪਤਾ?
ਹਾਂ ਪਤਾ।
ਹੁਣ ਕੰਮ ਵੀ ਫਿਰ ਸਾਂਝੇ ਹੀ ਹੁੰਦੇ ਨੇ।
ਹਾਂ।
ਐਂ ਤਾਂ ਚਾਰ ਕੱਪੜੇ ਚੱਕ ਲਏ ਤੁਹਾਡੇ ਨਾਲੇ, ਤੇਰੇ ਨਾਲੇ ਆਪਦੇ। ਕਹਿੰਦੀ ਮੈਂ ਤਾਂ ਆਪਦੇ ਆਪਦੇ ਕੱਪੜੇ ਧੋਊਂਗੀ, ਤਾਂ ਸਾਡੇ ਕੱਪੜੇ ਕੌਣ ਧੋਊਗਾ ਬਈ? ਸਾਡੇ ਕੱਪੜੇ ਮਾਰੇ ਚਲਾ ਕੇ ਪਰਾਂ, ਨਾਲੇ ਬਾਪੂ ਦੇ ਕੱਪੜੇ ਨੀ ਧੋਤੇ ਨੇ। ਨਾ ਦੱਸ ਕਿਉਂ ਕਰਦੇ ਹੋ ਐਵੇਂ ਕੁਛ? ਫਿਰ ਐ ਤਾਂ ਫਿਰ ਅੱਡ ਹੋਣੇ ਗੱਲਾਂ ਕਰਦੇ ਤੁਸੀਂ।
ਹਜੇ ਮੈਨੂੰ ਕਹਿੰਦੀ ਆ ਕਿਉਂ ਪੀ ਕੇ ਆਇਆ ਐਸੇ ਕਲੇਸ਼ ਕਰਕੇ। ਉਹ ਤੇਰਾ ਜ਼ੋਰ ਲੱਗਦਾ ਇਹ ਜੀ ਕੱਪੜੇ ਪਾ ਕੇ ਸਾਲਾ ਬੱਟ ਨੂੰ ਗੇੜੀ ਦੇਣਾ ਹੈ ਕਿ ਮੋਗਰੀ ਚਲਾਣੀ ਉੱਥੇ ਤਾਂ।
ਆਹੋ, ਚੱਲਣੇ ਨਹੀਂ ਪੈਣੇ, ਦੂਰੀ ਸਿਰ ਖਪਾਈ ਹੁੰਦੀ ਹੈ, ਤੈਨੂੰ ਕੀ ਪਤਾ ਵੇ, ਤੈਨੂੰ ਕੀ ਪਤਾ, ਤੂੰ ਵੀ ਲਾ ਕੇ ਸੱਟਣਾ ਲਈਆਂ ਕੱਪੜੇ।
ਓਏ ਕਾਜ ਕਿ ਚੱਲਣੇ ਪੈਂਦੇ ਨੇ, ਇਧਰੋਂ ਕੱਢੋ ਸੁੱਕੇ ਵਾਲੇ ਚ ਪਾ ਦੋ ਫੜੀ ਆਟੋਮੈਟਿਕ।
ਅੱਛਾ, ਆਏ ਸਰਪ ਝੱਗ ਵਾਲੇ ਵਿੱਚ ਪਾਓ, ਆ ਟੱਬ ਚ ਚੱਲਣੇ ਪੈਣਗੇ। ਬਸ ਤੇਰੀ ਪੀਤੀ ਹੈ, ਮੇਰੇ ਨਾਲ ਜ਼ਬਾਨ ਨਾ ਲੜਾ, ਨਾ ਲੜਾ।
ਉਹ ਤੈਨੂੰ ਕੰਮੇ ਨਹੀਂ ਕਰਨਾ ਆਉਂਦਾ ਹੈਗਾ।
ਹਾਂ, ਤੈਨੂੰ ਬਹੁਤ ਚੰਗੇ ਕੰਮ ਕਰਦੇ ਜਿਹੜੇ ਇਹਦੀ ਹਮਾਇਤ ਚ ਬੋਲਦਾ ਪਤੰਦਰ ਨਹੀਂ ਦੇ।
ਉਹ ਹਮਾਇਤ ਵਾਲੀ ਗੱਲ ਕਿੱਥੋਂ ਆ ਗਈ? ਮੈਂ ਤੈਨੂੰ ਅਕਲ ਦੀ ਗੱਲ ਸਮਝਾਨਾ, ਮਾੜੀ ਮੋਟੀ ਅਕਲ ਲੈ ਲਿਆ ਕਰ।
ਮੈਨੂੰ ਤਾਂ ਅਕਲ ਹੈਗੀ ਆ, ਪਰ ਤੁਸੀਂ ਮੇਰੀ ਅਕਲ ਮੁੱਦੀ ਮਾਰ ਛੱਡੀ ਆ ਸਾਰੇ ਟੱਬਰ।
ਹੁਣ ਦੱਸ ਮੈਂ ਕੀ ਕਰਾਂ ਭਾਬੀ, ਮੇਰਾ ਦੱਸ ਕੀ ਕਸੂਰ ਹੈ ਇਹ 'ਚ? ਮੈਂ ਤਾਂ ਤੰਗ ਆ ਗਿਆ। ਤੈਂ ਮੈਨੂੰ ਨਾ ਨਿੱਤ ਦਾ ਸ਼ਰਾਬੀ ਬਣਾ ਦੇਣਾ ਬਸ, ਮੈਂ ਤੈਨੂੰ ਕਹਿਤਾ, ਜੇ ਤੁਹਾਨੇ ਕਲੇਸ਼ ਬੰਦ ਨਾ ਕਰੇ ਨਾ।
ਕਲੇਸ਼ ਦਾ ਤਾਂ ਬਹਾਨਾ ਹੈ, ਤੇਰਾ ਮੂਤ ਪੀਣ ਨੂੰ ਜੀ ਕਰਦਾ, ਪੀ ਲਿਆ ਕਰ, ਲੱਕ ਲਿਆ ਕਰ ਜਿੰਨੀ ਮਰਜ਼ੀ।
ਬੰਦੇ ਨੂੰ ਨਾ ਕਾਬੂ 'ਚ ਰੱਖਣਾ ਜਨਾਨੀ ਦੇ ਹੱਥ 'ਚ ਹੁੰਦਾ ਹੈ। ਜੇ ਕਲੇਸ਼ ਕਰਦੀ ਰਹੇ ਜਨਾਨੀ, ਬੰਦਾ ਹੱਥ 'ਚੋਂ ਨਿਕਲਦਾ, ਮੈਂ ਤੈਨੂੰ ਦੱਸ ਦਿੰਦੀ ਆ।
ਨਿਕਲ ਗਿਆ ਭਾਬੀ, ਨਿਕਲ ਗਿਆ, ਉਹ ਕਿ ਕਸਰ ਰਹਿ ਗਈ ਹੁਣ।
ਅਕਲ ਤਾਂ ਹੈ ਨਹੀਂ ਇਹਨੂੰ।
ਭੈਣੇ ਤੂੰ ਮੈਨੂੰ ਮੱਤਾਂ ਨਾ ਦੇ, ਆਪ ਦਾ ਮੱਤਾਂ ਨਾ ਆਪਦੇ ਕੋਲ ਹੀ ਰੱਖ।
ਇੱਥੋਂ ਵੱਡੀ ਆ ਮੈਂ, ਮਾੜਾ ਜਿਹਾ ਨਾ ਦੇਖ ਕੇ ਬੋਲਿਆ ਕਰ। ਜੇ ਤੂੰ ਸਮਝਾਉਣੀ ਆ ਤੈਨੂੰ।
ਵੱਡਿਆਂ ਰੱਖ ਬੁਲਾਉਣੀ ਐ ਤੂੰ। ਹੁਣ ਇੱਥੇ ਹੀ ਝੂਲੀ ਜਾਏਗਾ ਨਾ, ਤੈਨੂੰ ਵੀ ਬੱਚੇ ਗੇੜਾ ਦਵਾਦਾ ਤੇਰਾ।
ਉਹ ਦੇਖਦਾ ਮੈਂ ਕੱਪੜੇ ਕਿਹਦੇ ਪਾਉਣੇ ਆ।
ਦੇਖ ਮਹਾ ਤੂੰ ਵਿੱਚ ਨਾ ਮੂੰਹ ਦੇਣੇ ਆਉਂਦਾ।
ਨਹੀਂ ਤੂੰ ਹੱਥ ਕਾਹਨੂੰ ਚੱਕਦੀ ਬੰਦੇ ਨੂੰ, ਤੈਨੂੰ ਅਕਲ ਹੀ ਨਹੀਂ ਹੈਗੀ ਜਿਵੇਂ ਭੋਰਾ।
ਉਹ ਕੋਈ ਨਾ,
ਹੱਥ ਨਹੀਂ ਚੱਕਿਆ, ਪਰੇ ਕੀਤਾ ਨਾ। ਦੇਖ ਕਿੰਨੇ ਬਾਤੇ ਬਣਾਉਂਦੀ ਐ, ਨੂਨ ਮਸਾਲਾ ਤਾਂ ਗੱਲਾਂ ਤੇ ਐ ਲਾ ਦਿੰਦੀ ਐ ਇੱਕ ਮਿੰਟ
ਕੋਈ ਨਾ,
ਮੈਨੂੰ ਕੋਈ ਲੋੜ ਨਹੀਂ ਮਸਾਲਾ ਲਾਉਣ ਦੀ।
ਚ। ਹਾਂ,
ਕੋਈ ਨਾ, ਕੋਈ ਨਾ, ਕੋਈ ਨਾ। ਹੁਣ ਤੁਹਾਡਾ ਕਲੇਸ਼ ਨਿਬੜੂ ਕਿਵੇਂ?
ਸਾਡਾ ਕਲੇਸ਼ ਤਾਂ ਨਿਬੜ ਜੂ, ਤੂੰ ਮਾੜਾ ਜਿਹਾ ਪਰੇ ਹੋ ਜਾ। ਮੈਂ ਤਾਂ ਤੈਨੂੰ ਐ ਕਹਿਣੀ ਆ, ਬਾਪੂ ਨੂੰ ਕਹਿ ਕੇ ਦੋ ਭਾਂਡੇ ਅੱਡ ਕਰਾ ਦੇ ਵੇ, ਕਰਾ ਦੇ ਹਾੜੇ। ਜੇ ਮੈਂ ਇੱਥੋਂ ਤੁਰ ਗਈ ਨਾ, ਤੇਰਾ ਕੱਖ ਵੀ ਨਹੀਂ ਰਹਿਣਾ ਇੱਥੇ। ਹਾਂ
ਉਹ ਗੱਲ ਸੁਣ ਲਓ ਭਾਈ, ਕੰਮ ਵੰਡ ਲਓ, ਉਹ ਘਰ ਨਾ ਵੰਡੋ, ਉਹ ਏਕੇ 'ਚ ਬਰਕਤ ਹੁੰਦੀ ਹੈ। ਮੇਰੀ ਸੁਣ ਲਓ ਗੱਲ, ਜੇ ਮੇਰੇ ਭਾਈ ਨੂੰ ਕੁੜੀਏ ਕੁਛ ਹੋ ਗਿਆ, ਬਚਦਾ ਮੈਂ ਵੀ ਨਹੀਂ।
ਲੈ
ਸੁਣ ਲੈ ਪਹਿਲਾਂ,
ਮਾਰਨ ਲੱਗਿਆ ਬਾਈ ਮੈਂ ਤੇਰੇ ਭਾਈ ਨੂੰ।
ਆਹ ਜਿਹੜੇ ਰੰਗਦਾਰ ਜਿਹੇ ਸੂਟ ਪਾਉਣੀਆਂ ਨੇ, ਫਿਰ ਚਿੱਟੇ ਪਾ ਕੇ ਫਿਰੋਗੀਆਂ। ਉਹ ਸ਼ਰਮ ਕਰ ਲਓ ਮਾੜੀ ਮੋਟੀ ਤੁਸੀਂ।
ਉਹ ਮੈਂ ਕੀ ਕਿਹਾ ਕਿਸੇ ਨੂੰ? ਮੈਨੂੰ ਹੀ ਵਿੱਚ ਵਿਚਾਰੇ ਘੜੀਸੀ ਫਿਰਦੇ ਹੋ ਤੁਸੀਂ, ਮੇਰਾ ਕੋਈ ਕਸੂਰ ਨਹੀਂ, ਲੈਣਾ ਨਹੀਂ ਦੇਣਾ ਨਹੀਂ।
ਉਹ ਤੈਨੂੰ ਮੈਂ ਕੀ ਸਮਝਾਤੀ ਵੀ ਜੇ ਬੋਲਦੀ ਤੂੰ ਚੁੱਪ ਕਰ ਜਾ ਕਰ।
ਮੈਂ ਚੁੱਪ ਕੀਤੀ ਦੀ, ਮੈਂ ਬਥੇਰਾ ਚੁੱਪ ਕੀਤੀ ਦੀ, ਚੁੱਪ ਕਰ ਤੇ ਵੀ ਹੈ।
ਉਹ ਕੀ ਹੋ ਗਿਆ ਹੁਣ, ਹੋਇਆ ਕੀ ਆ?
ਹੋਣਾ ਕੀ ਹੈ, ਮੈਂ ਮੇਰੇ ਕੱਪੜੇ ਛੱਡ ਤੇ ਆਪਦੇ ਕੱਪੜੇ ਧੋਣ ਬਹਿ ਗਈ।
ਬਾਈ
ਉਹ ਫੇਰ ਕੀ ਹੋ ਗਿਆ, ਤੂੰ ਧੋ ਲਾ ਲੈ ਆਪੇ। ਕਲੇਸ਼ ਜ਼ਰੂਰ ਪਾਉਣਾ ਘਰ ਦੇ ਵਿੱਚ। ਆ ਮੇਰੇ ਦਾ ਕੀ ਹਾਲ ਹੋ ਰਿਹਾ, ਸਵੇਰ ਦਾ ਲੱਭਦਾ ਫਿਰਦਾ, ਤੁਹਾਨੂੰ ਕੀ ਪਤਾ।
ਘਰ
ਆ ਬਾਈ ਇਹਦੇ ਚੱਜ ਦੇਖ ਲੈ, ਦੇਣੀ ਲੱਕ ਕੇ ਆ ਗਿਆ।
ਉਹ ਡੱਫੂਗਾ ਨਹੀਂ, ਹੋਰ ਕੀ ਕਰੂਗਾ ਭਾਈ, ਜਦੋਂ ਘਰ ਚ ਕਲੇਸ਼ ਪੈਂਦਾ।
ਇਹ ਕਲੇਸ਼ ਫੇਰ ਕੀ ਕਰੀ ਜਦੋਂ ਇਹਨੂੰ ਪਤਾ, ਇਹਨੂੰ ਸਮਝਣ ਦੇ ਇੱਕ ਪਾਸਾ ਕਰ ਲਿਆ ਕਰੇ।
ਆਹੋ ਭਾਈ,
ਬਾਈ ਮੇਰੀ ਗੱਲ ਸੁਣ ਲਓ, ਅਸੀਂ ਤਾਂ ਅੱਡ ਹੋਵਾਂਗੇ, ਸਾਨੂੰ ਤਾਂ ਅੱਡ ਕਰ ਦੋ ਬਸ।
ਹੋ ਜਾ ਹੋ ਜਾ, ਚਾਰ ਭਾਂਡੇ ਜਿਹੜੇ ਨੇ ਵੰਡ ਲਓ, ਮੈਂ ਤਾਂ ਆਪ ਕਹਿੰਦੀ ਹਾਂ, ਵੰਡ ਲਓ।
ਆ ਕਹਿ ਦੇ, ਕਹਿ ਦੇ ਬਾਪੂ ਨੂੰ ਕਹਿ ਦੇ, ਮੂੰਹ ਤੇ ਪੀ ਕੇ ਆ ਗਿਆ ਹੁਣ ਤੂੰ।
ਉਹ ਕੀ ਗੋਲੀ ਮਾਰਾਂ ਮੈਂ ਕਿਸੇ ਦੇ?
ਬੋਲਣ ਵਾਲਾ ਨਹੀਂ ਹੈਗਾ।
ਜਗਤਾਰ,
ਹਾਂ
ਕੀ
ਉਹ ਕੀ ਚੱਕਰ ਆ ਭਾਈ ਇਹ, ਤੈਨੂੰ ਕੀ ਸਮਝਾ ਕੇ ਲਿਆ ਮੈਂ?
ਬਾਈ, ਬਾਈ ਮੇਰੀ ਗੱਲ ਸੁਣ ਲੈ, ਤੂੰ ਸੋਫੀ ਹੈ ਨਾ, ਸਾਡੀ ਤਾਂ ਦੋਹਾਂ ਜਾਣੀਆਂ ਦੀ ਨਿਭਦੀ ਨਹੀਂ ਹੈਗੀ। ਆਪਦਾ ਭਾਈ ਅੱਡ ਭਾਂਡੇ ਕਰ ਲਓ, ਬਾਪੂ ਨਾਲ ਕਰ ਲੈ ਗੱਲ, ਮੈਂ ਇੱਥੋਂ ਨਹੀਂ ਕੱਟਿਆ ਜਾਂਦਾ ਤੁਹਾਡੇ ਨਾਲ।
ਐਂ ਕਰ ਜਾ ਮੇਰਾ ਬਈ, ਇਹ ਕੰਮ ਦੀਆਂ ਮਾਰੀਆਂ ਬੋਲਦੀਆਂ ਨੇ ਨਾ, ਮੇਰਾ ਬਈ ਬਣ ਕੇ ਨਕਰਾਣੀ ਰੱਖ ਦੇਣਾ ਵਾਸਤੇ ਕੋਈ ਇਹਨਾਂ ਨੂੰ ਬੈਠਣ ਦੇ ਬੇਲੀਆਂ, ਦੇਖਾਂਗੇ ਫਿਰ ਕਿੰਨਾ ਚਿਰ ਬੇਲੀਆਂ ਬੈਠਣਗੀਆਂ ਇਹ। ਜੇ ਮੰਜੇ ਤੋਂ ਪੈਰ ਲਾਏ ਨਾ ਇਹਨਾਂ ਦੇ, ਗਿੱਟੇ ਕੁੱਟੀ ਬਸ।
ਉਹ ਗੱਲ ਸੁਣ ਲੈ, ਉਹ ਕੁੜੀਏ ਗੱਲ ਸੁਣ ਲੈ ਮੇਰੀ, ਉਹ ਵਿਹਲੇ ਬਹਿ ਕੇ ਗੋਡਿਆਂ 'ਚ ਪਾਣੀ ਪਵਾਉਣਗੇ, ਤਰ੍ਹਾਂ ਤਰ੍ਹਾਂ ਦੀਆਂ ਬਿਮਾਰੀਆਂ ਲੈ ਜਾਣਗੀਆਂ।
ਬਾਈ ਮੈਂ ਤਾਂ ਵਿਹਲੀ ਪੈਂਦੀ ਨਹੀਂ, ਵਿਹਲਾ ਤਾਂ ਤੇਰਾ ਪਰਿਵਾਰ ਬੈਠਾ ਰਹਿੰਦਾ 24 ਘੰਟੇ। ਮੈਂ ਤਾਂ ਸਾਰਾ ਦਿਨ ਜਾਂ ਤੜਕੇ ਦੀ ਲੱਗਦੀ ਹੱਥਾਂ ਤੱਕ ਖੱਪਦੀ ਰਹਿੰਦੀ ਆ ਕੰਮਾਂ ਤੇ, ਮੈਂ ਤਾਂ ਕਦੇ ਨਹੀਂ ਵਿਹਲੀ ਰਹੀ ਹੈਗੀ।
ਉਹ ਫਿਰ ਤੂੰ ਕੱਸ ਗਈ।
ਉਹ ਬਾਈ
ਕਸੀ ਪਈ ਆ, ਖਾ ਖਾ ਕੇ ਤਾਂ ਮੋਟੀ ਹੋਈ ਜਾਂਦੀ ਹੈ, ਮੈਂ ਤਾਂ ਕਸੀ ਹੋਈ ਪਈ ਆ।
ਹੱਦ ਕਰਦੇ ਆ ਓਏ।
ਆਹੋ, ਤੁਸੀਂ ਤਾਂ ਬਿਨਾਂ ਖਾਧੀ ਰਹੇ ਕਰਨਾ ਨਾ ਘਰੇ।
ਨਾ ਕੋਈ ਬੈਠਣ ਦਾ ਨਾ ਉੱਠਣ ਦਾ।
ਆਹ ਥੱਲੇ ਬਹੁਤ ਦਿਮਾਗ ਖਰਾਬ ਕੀਤਾ ਇਹਨਾਂ ਨੇ।
ਜਾ ਵਗ ਜਾਓ, ਵਗ ਜਾਓ, ਸਾਡੇ ਮੂੰਹ ਮੱਥੇ ਵੀ ਨਾ ਲੱਗਿਆ ਕਰੋ, ਕੋਈ ਲੋੜ ਨਹੀਂ।
ਚੱਲ ਚੱਲ, ਕੰਮ ਕਰ ਆਪਦਾ।
ਮੈਂ ਤਾਂ ਕੰਮ ਕਰੀ ਜਾਂਦੀ ਆ, ਤੂੰ ਵਿਹਲੀ ਖਾਈ ਜਾਇਆ ਕਰ। ਆ ਸੁਣ ਲੈ ਕਿਵੇਂ ਬੋਲ ਕੇ ਜਾਂਦੀ ਹੈ।
ਉਹ ਪਿੰਦਰ, ਕੁਛ ਨਹੀਂ ਹੁੰਦਾ ਬੋਲਣ ਨੂੰ, ਕਿਧਰੇ ਬੋਲਣ ਨਾਲ ਤੇਰੇ ਉਹ ਤੇਰੇ ਸ਼ਰਮ ਨਹੀਂ ਪੈਂਦਾ ਬੋਲਣ ਨੂੰ।
ਹਾਂ, ਮੈਨੂੰ ਨਾ ਬੇ ਤੂੰ ਕਦੇ ਮੇਰੀ ਹਮਾਇਤ ਨਾ ਕਰਾਈ। ਜਾ ਤੁਰ ਜਾ, ਤੂੰ ਤੁਰ ਜਾ, ਮੈਨੂੰ ਕੱਪੜੇ ਧੋਣੇ ਦੇ ਬਾਅਦ ਜਾ ਨਾ ਮੈਨੂੰ ਮਾਰਿਆ ਕਰੋ।
ਢੋਲਾ।
ਥੋਂ ਦਿਮਾਗ ਖਰਾਬ ਕੀਤਾ ਸਾਰੇ ਟੱਬਰ ਨੇ।
ਉਹ ਕੀ ਗੱਲ ਹੈ, ਕਿਉਂ ਆ ਕੇ ਬਹਿ ਗਏ ਹੁਣ ਤੁਸੀਂ? ਕੀ ਹੋ ਗਿਆ?
ਗੱਲ ਕੀ ਹੋਣੀ ਆ ਬਾਪੂ, ਆ ਤੇਰੀ ਨੂੰ ਅੱਡ ਹੋਣ ਨੂੰ ਕਹਿੰਦੀਆਂ ਨੇ।
ਹਾਂ, ਕਿਉਂ, ਕੀ ਚੱਕਰ ਹੋ ਗਿਆ?
ਖਬਰਾਂ ਕੀ ਸੱਪ ਲੜਿਆ ਇਹਨਾਂ ਦੇ। ਬੁਲਾ ਲੈਣੇ, ਕਰ ਲਾ ਗੱਲ, ਤੂੰ ਹੀ ਪੁੱਛ ਲਾ।
ਮਾਰ ਬੋਲ।
ਪਿੰਦਰੇ, ਏ ਉਰੇ ਆ, ਨਾਲੇ ਭਾਬੀ ਲਿਆ ਬੁਲਾ ਕੇ। ਪਤਾ ਨਹੀਂ ਕੀ ਹੋ ਗਿਆ। ਲੈ ਬਹਿ ਜਾ ਭਾਬੀ। ਪਿੰਦਰ ਨਹੀਂ ਆਈ ਯਾਰ। ਓਏ ਆ ਜਾ ਹੁਣ ਤੂੰ, ਬਹਿ ਜਾ, ਪੁੱਛ ਲਾ ਬਾਪੂ।
ਕੀ ਗੱਲ ਹੈ ਭਾਈ? ਆ ਕੀ ਕਹਿ ਰਿਹਾ ਜੱਗਾ? ਕਿਉਂ ਅੱਡ ਹੋਣਾ ਸੋਨੇ?
ਇਹ ਤੇ ਪੁੱਛ ਲਓ ਬਾਪੂ ਜੀ, ਇਹ ਤੇ ਸੁਣ ਲਓ ਕੀ ਕਾਹਤੋਂ ਔਖੀ ਆ ਇਹ।
ਪਤਾ ਤਾਂ ਤੈਨੂੰ ਵੀ ਹੈ ਵੀ ਕਾਹਤੋਂ ਔਖੇ ਹੈ।
ਚਲੋ ਤੁਹਾਨੂੰ ਮੈਂ ਦੱਸਦੀ ਹਾਂ। ਦੇਖੋ ਬਾਪੂ ਜੀ, ਘਰ ਦੇ ਵਿੱਚ ਕੰਮ ਤਾਂ ਹੁਣ ਹੁੰਦੇ ਹੀ ਨੇ ਸਾਰਿਆਂ ਦੇ। ਇਹ ਤਾਂ ਐ ਕਹਿੰਦੀ ਆ ਵੀ ਕਹਿੰਦੀ ਕੱਲੀ ਮੈਂ ਕਰਦੀ ਆ, ਵੀ ਤੂੰ ਤਾਂ ਕੁਝ ਕਰਦੀ ਨਹੀਂ। ਤੁਸੀਂ ਆਪ ਦੱਸੋ ਨਾ, ਤੁਹਾਨੂੰ ਰੋਟੀ ਕੌਣ ਫੜਾ ਕੇ ਜਾਂਦਾ ਭਲਾ? ਮੈਂ ਹੀ ਫੜਾ ਕੇ ਜਾਂਦੀ ਆ, ਕੋਈ ਗੁਆਂਢੀ ਤਾਂ ਨਹੀਂ ਫੜਾ ਕੇ ਜਾਂਦਾ।
ਗੱਲ ਸੁਣ ਮੇਰੀ, ਰੋਟੀ ਫੜਾਉਣੀ ਆਉਣੀ ਹੈ, ਬਣਾਉਂਦੀ ਤਾਂ ਨਹੀਂ, ਬਣਾਉਣੀ ਤਾਂ ਮੈਂ ਆ ਨਾ ਹੱਥੋਂ ਤੜਕੇ।
ਲੱਗ ਗਈ ਨਾ ਫੇਰ ਦੁਬਾਰੇ ਬਹਿਸ ਕਰਨਾ। ਜਾਂ ਤਾਂ ਤੂੰ ਦੱਸ ਲੈ ਉਹਨਾਂ ਨੂੰ ਜਾਂ ਮੈਨੂੰ ਦੱਸ ਲੈਣ ਦੇ।
ਚੱਲ ਦੱਸ ਦੇ, ਦੱਸ ਦੇ, ਪਤਾ ਹੀ ਹੈ ਬਾਪੂ ਨੂੰ ਕੌਣ ਕੰਮ ਕਰਦਾ ਕੌਣ ਨਾ।
ਬਾਪੂ ਜੀ, ਮੈਂ ਤਾਂ ਰੋਜ਼ ਉਹਦੀ ਚਿੱਕ ਚਿੱਕ ਤੋਂ ਨਾ ਤੰਗ ਆ ਗਈ। ਜੇ ਇਹ ਅੱਡ ਹੋਣ ਨੂੰ ਕਹਿੰਦੀ ਆ, ਮੈਂ ਤਾਂ ਕਹਿੰਦੀ ਆ ਵਧੀਆ ਹੋਊਗਾ, ਕਰ ਦੋ ਅੱਡ ਪਰਾਂ, ਨਵੇੜੋ ਸਿਆਪਾ।
ਚਲੋ ਭਾਈ, ਕੋਈ ਗੱਲ ਨਹੀਂ ਫਿਰ। ਜੈਮਲ, ਜਾਂ ਲਿਆ ਭਾਈ ਫਿਰ ਸਰਪੰਚ ਨੂੰ ਸੱਦ ਕੇ।
ਉਹ ਬਾਪੂ, ਕਿਉਂ ਮੇਰੀ ਪਿੰਡ 'ਚ ਥੂ ਥੂ ਕਰਾਏਗਾ? ਉਹ ਲੋਕਾਂ ਦੇ ਮੈਂ ਫੈਸਲੇ ਕਰਾਉਣਾ, ਅਗਲਾ ਕਹਿੰਦਾ ਸਾਲਾ ਆਪਦਾ ਘਰ ਸੰਭਾਲ ਨਹੀਂ ਸਕਦਾ। ਮੇਰੀ ਗੱਲ ਸੁਣ ਲੈ, ਜਿਹੜਾ ਫੈਸਲਾ ਕਰੇਗਾ ਨਾ ਸਾਨੂੰ ਮਨਜ਼ੂਰ ਹੈ। ਆਪਾਂ ਨੇ ਬਾਹਰ ਦਾ ਬੰਦਾ ਬੁਲਾਉਂਦੇ ਹੈਗੇ।
ਤੂੰ ਹੀ ਕਰ ਦੇ ਬਾਪੂ। ਹਾਂ।
ਉਹ ਭਾਈ, ਫਿਰ ਮੈਂ ਤੁਹਾਨੂੰ ਕਿਵੇਂ ਅੱਡ ਕਰ ਸਕਦਾ? ਤੁਸੀਂ ਹੁਣ ਸਾਰਾ ਮੇਰਾ ਟੱਬਰ ਹੋ, ਮੈਂ ਆਪਣੇ ਟੱਬਰ ਨੂੰ ਕਿਵੇਂ ਅੱਡੋ ਪਾਟੀ ਕਰਦਾ? ਤੁਸੀਂ ਗੱਲ ਕਿਉਂ ਨਹੀਂ ਸਮਝਦੇ?
ਉਹ ਬਾਪੂ, ਉਹ ਤੂੰ ਸਿਆਣਾ ਹੈ, ਕੋਈ ਲਾ ਦੇ ਸਿਰੇ ਗੱਲ। ਜੇ ਅੱਡ ਹੋ ਗਏ ਲੋਕ ਤਮਾਸ਼ਾ ਦੇਖਣਗੇ ਲੈਦਾ, ਹਰ ਘਰ ਚ ਜਲੂਸ ਨਿਕਲਿਆ ਕਰੂ ਫੇਰ ਵੀ ਤੈਨੂੰ ਮੈਂ ਦੱਸਦਾ।
ਦੇਖ ਬਾਪੂ। ਬਾਪੂ, ਪਿੰਦਰ ਤਾਂ ਕਹਿੰਦੀ ਆ ਵੀ ਸਾਰਾ ਕੰਮ ਮੈਂ ਕਰਦੀ, ਭਾਬੀ ਡੱਕਣ ਨੀ ਤੋੜਦੀ। ਭਾਬੀ ਕਹਿੰਦੀ ਆ ਸਾਰਾ ਕੰਮ ਮੈਂ ਕਰਦੀ ਆ, ਪਿੰਦਰ ਨਹੀਂ ਕਰਦੀ। ਹੁਣ ਤੂੰ ਦੱਸ ਵੀ ਦਾ ਕੀ ਹੱਲ ਕੱਢਿਆ ਜਾਵੇ?
ਚੱਲ ਭਾਈ, ਤੁਸੀਂ ਐਂ ਦੱਸੋ ਮੈਨੂੰ, ਤੁਹਾਡਾ ਰੌਲਾ ਕੰਮ ਦਾ ਹੈ?
ਬਸ ਕੰਮ ਦਾ ਹੀ ਆ ਬਾਪੂ।
ਭਾਈ ਆਪਣਾ ਕੰਮ ਅੱਡੋ ਅੱਡ ਵੰਡ ਕੇ ਕਰ ਲਿਆ ਕਰੋ।
ਵੰਡ ਤਾਂ ਰੱਖਿਆ ਬਾਪੂ, ਤੜਕੇ ਦਾ ਉਹ ਕਰਦੀ ਆ, ਸੰਧਾ ਉਹ ਕਰਦੀ ਆ।
ਨਹੀਂ ਭਾਈ, ਫਿਰ ਇਹ ਤੜਕੇ ਹੱਥ ਨਾਲ ਇਹਨਾਂ ਦਾ ਤਾਂ ਫਿਰ ਐਂ ਝੱਜੂ ਚਿੜਾ ਰਹੀ ਰੌਲਾ ਰਹੂ ਇਹਨਾਂ ਦਾ।
ਫਿਰ ਹੱਲ ਵੀ ਕੱਢੋ ਕੋਈ।
ਦੇਖੋ ਭਾਈ, ਜਿਹੜਾ ਤੁਹਾਡਾ ਹੱਥ ਤੜਕੇ ਵਾਲਾ, ਇਹ ਤਾਂ ਐਂ ਝੱਜੂ ਚਿੜਾ ਰਹੂਗਾ, ਠੀਕ ਹੈ? ਇਹਦੇ ਨਾਲੋਂ ਤਾਂ ਤੁਸੀਂ ਆਪਣਾ ਦਿਹਾੜੀ ਤੇ ਕੰਮ ਵੰਡ ਲਓ। ਇੱਕ ਦਿਹਾੜੀ ਵੱਡੀ ਨੂੰਹ ਕਰੂਗੀ, ਦੂਈ ਦਿਹਾੜੀ ਛੋਟੀ ਨੂੰਹ ਕਰੂਗੀ। ਬਿਮਾਰ ਹੈ, ਠਮਾਰ ਹੈ, ਕੁਛ ਦੁਖਦਾ ਹੈ, ਫਿਰ ਤਾਂ ਭਾਈ ਤੁਹਾਨੂੰ ਨਾਲ ਲੱਗ ਕੇ ਆਪਣਾ ਕੰਮ ਕਰਾਉਣਾ ਪਿਆ ਕਰੂਗਾ।
ਬਸ ਠੀਕ।
ਦੱਸੋ, ਬੋਲੋ ਭਾਬੀ।
ਬਾਪੂ ਜੀ, ਤੁਸੀਂ ਵੱਡੇ ਹੋ ਘਰ ਦੇ ਵਿੱਚ, ਜਿਹੜੀ ਵੀ ਗੱਲ ਕਹੋਗੇ, ਜਿਹੜਾ ਵੀ ਫੈਸਲਾ ਕਰੋਗੇ, ਸਾਨੂੰ ਮਨਜ਼ੂਰ ਹੈ। ਕੋਈ ਗੱਲ ਨਹੀਂ, ਮੈਂ ਇੱਕ ਦਿਨ ਕਰ ਲਿਆ ਕਰੂੰਗੀ, ਇੱਕ ਦਿਨ ਛੋਟੀ ਕਰ ਲਿਆ ਕਰੂਗੀ, ਕੰਮ ਹੀ ਵੰਡ ਲੈਂਦੇ ਹਾਂ। ਜਿਵੇਂ ਤੁਸੀਂ ਕਹਿਤਾ, ਬਸ ਮੈਨੂੰ ਮਨਜ਼ੂਰ ਹੈ।
ਕੋਈ ਗੱਲ ਨਹੀਂ, ਆ ਪਹਿਲਾਂ ਵੀ ਕਰਦੀ ਸੀ, ਹੁਣ ਕਰ ਲਿਆ ਕਰੂੰ। ਬਸ ਬਾਪੂ, ਮਨਜ਼ੂਰ ਆ ਮੈਨੂੰ ਵੀ।
ਚਲੋ ਠੀਕ ਆ ਭਾਈ, ਜੇ ਤੁਹਾਨੂੰ ਗੱਲ ਮਨਜ਼ੂਰ ਆ ਤਾਂ। ਤੇ ਨਾਲੇ ਗੱਲ ਪਤਾ ਕੀ ਆ ਭਾਈ, ਐ ਨਿੱਕੀ ਨਿੱਕੀ ਗੱਲ ਤੇ ਨਾ ਲੜੀਦਾ ਨਹੀਂ ਹੁੰਦਾ, ਠੀਕ ਆ ਨਾ? ਆਣ ਗੁਆਂਢ ਦੇ ਵਿੱਚ ਸਾਰੇ ਥੂ ਥੂ ਹੁੰਦੀ ਐ, ਇਹਦਾ ਪਿਆਰ ਬਣਾ ਕੇ ਰੱਖਣਾ ਪੈਂਦਾ ਸਾਰੇ ਟੱਬਰ 'ਚ, ਠੀਕ ਹੈ ਨਾ? ਲੋਕਾਂ ਦਾ ਕੀ ਹੈ, ਲੋਕ ਲੜਾਈ ਝਗੜਾ ਦੇਖਦੇ ਨੇ, ਤਾੜੀ ਤੇ ਤਾੜੀ ਮਾਰ ਕੇ ਹੱਸਦੇ ਨੇ, ਘਰ ਆਪਣਾ ਖਰਾਬ ਹੁੰਦਾ ਹੈ।
ਉਹੀ ਤਾਂ ਗੱਲ ਆ ਬਾਪੂ, ਹੁਣ ਤੀਵੀਂ ਨੇ ਤਾਂ ਘਰਾਂ ਰਹਿਣਾ, ਔਖਾ ਤਾਂ ਬੰਦਿਆਂ ਨੂੰ ਹੁੰਦਾ, ਬਾਹਰ ਮੂੰਹ ਮੱਥੇ ਵੀ ਲੱਗਣਾ।
ਹਾਂ।
ਜੇ ਹੁਣ ਲੋਕਾਂ ਨੂੰ ਪਤਾ ਲੱਗ ਜੇ ਵੀ ਇਹਨਾਂ ਦੇ ਘਰ 'ਚ ਇਹ ਚੱਲ ਰਿਹਾ, ਸੁਣਨਾ ਤਾਂ ਬੰਦੇ ਨੂੰ ਪੈਂਦਾ ਨਾ।
ਹਾਂ।
ਸਹੀ।
ਜਿਹਨੂੰ ਨਲੀ ਪੂਜਣ ਦਾ ਚੱਜ ਨਹੀਂ ਨਾ, ਉਹ ਵੀ ਐ ਕਰਕੇ ਲੰਘਦਾ ਵੀ ਆ ਜਾਂਦਾ ਸਾਲਾ ਜਿਨ੍ਹਾਂ ਦੇ ਰੋਜ਼ ਕਲੇਸ਼ ਹੁੰਦਾ।
ਪਿੰਦਰ, ਭਾਬੀ, ਹੁਣ ਦੇਖ ਲਓ ਭਾਈ, ਅੱਜ ਤੋਂ ਪਹਿਲਾ ਦਿਨ ਆ ਵੀ ਅੱਜ ਕੰਮ ਕਿਹੜਾ ਸਟਾਰਟ ਕਰੂਗੀ। ਤੜਕੇ ਦਾ ਵੇਲਾ ਉਹ ਆਪਣਾ ਦੇਖ ਲਓ, ਤੁਸੀਂ ਸਲਾਹ ਕਰ ਲਓ ਕਿ ਨਹੀਂ ਬਾਪੂ?
ਹਾਂ, ਠੀਕ ਆ ਭਾਈ ਜੀ, ਮੈਂ ਤੁਹਾਨੂੰ ਠੀਕ ਲੱਗਦਾ ਉਵੇਂ ਕਰੋ, ਦੇਖੋ।
ਕੋਈ ਨਾ ਬਾਪੂ ਜੀ, ਮੈਂ ਹੀ ਕਰ ਦਿੰਨੀ।
ਬਸ ਠੀਕ ਆ।
ਠੀਕ ਆ ਭਾਈ।
ਲਿਆਓ ਚਾਹ ਬਣਾ ਕੇ, ਫਿਰ ਕਰ ਦੋ ਸਟਾਰਟ ਕੰਮ।
ਅੱਜ ਤੋਂ ਬਾਅਦ ਨਹੀਂ ਮੈਂ ਲੜਦੀ ਜੀ।
ਜਸਵਿੰਦਰੇ, ਨਾਲੇ ਮੇਰੀ ਸੁਣ ਲੈ ਗੱਲ, ਤੇਰੇ ਵੱਲੋਂ ਕੋਈ ਲਾਂਭਾ ਨਾ ਆ ਜਾਏ ਮੈਨੂੰ।
ਮੈਂ ਨਹੀਂ ਲੜਦੀ ਜੀ ਅੱਜ ਤੋਂ ਬਾਅਦ। 5 ਕਰੇ 50 ਕਰੇ, ਮੈਂ ਤਾਂ ਟੋਕਦੀ ਨਹੀਂ ਹੈਗੀ।
ਬਸ ਹੁਣ ਤਾਂ ਰੌਲਾ ਹੀ ਮਿਟ ਗਿਆ ਕਿ ਨਹੀਂ ਬਾਪੂ?
ਹਾਂ, ਹੋਰ।
ਹਾਂ।
ਮੈਂ ਕਿਹੜਾ ਬਿਨਾਂ ਗੱਲ ਤੋਂ ਲੜਦੀ ਆ ਤੇਰੇ ਨਾਲ?
ਚੱਲ ਭੈਣ, ਆਪਾਂ ਵੀ ਨਾ ਉਹੀ ਮਾੜੀ ਮਾੜੀ ਗੱਲ ਤੇ ਨਾ ਲੜ ਲੜ ਕੇ ਜਲੂਸ ਕੱਢ ਦਿੰਨੇ ਆਂਗੇ, ਕੋਈ ਫਾਇਦਾ ਨਹੀਂ ਇਹਨਾਂ ਗੱਲਾਂ 'ਚ, ਆਪਾਂ ਨੂੰ ਵੀ ਪਿਆਰ ਨਾਲ ਰਹਿਣਾ ਚਾਹੀਦਾ।
ਉਹ ਪਾ ਲਓ ਜੱਫੀ।
ਗਲੇ ਮਿਲੋ।
ਨਾਲੇ ਆਏ ਆ ਦੇਖੋ, ਜਿੰਨਾ ਪਿਆਰ ਆਪਣੇ ਘਰ 'ਚ ਸੀ ਨਾ ਪਹਿਲਾਂ, ਓਨਾ ਕਿਸੇ ਦੇ ਨਹੀਂ ਸੀ। ਪਿੰਡ 'ਚ ਗੱਲਾਂ ਹੁੰਦੀਆਂ ਸੀ। ਅਸੀਂ ਦੋਹੇ ਜਾਣੀਆਂ ਘਰ 'ਚ ਕਿਚ ਕਿਚ ਕਰਦੀਆਂ ਰਹਿੰਦੀਆਂ। ਨਹੀਂ ਕੀ ਫਾਇਦਾ, ਐਵੇਂ ਲੋਕ ਤਮਾਸ਼ਾ ਦੇਖਣਗੇ ਕਾਹਦੇ ਪਿੱਛੇ?
ਉਹ ਭਰਜਾਈ ਉਵੇਂ ਪਿਆਰ ਰਹੂਗਾ, ਤੁਸੀਂ ਪਾਓ ਜੱਫੀ, ਕੋਈ ਗੱਲ ਨਹੀਂ।
ਹੋਰ ਭਾਈ, ਦੇਰ ਆਏ ਦਰੁਸਤ ਆਏ। ਹੋਰ
ਸਿਆਣਾ ਬੰਦਾ ਸਿਆਣਾ ਹੀ ਹੁੰਦਾ। ਬਾਪੂ, ਹੋਰ ਸੁਣਾ ਕੋਈ ਸਿਆਣੀ ਗੱਲ।
ਸਹੀ ਗੱਲ ਆ ਬਾਈ।
ਦੇਖੋ ਭਾਈ, ਤੁਸੀਂ ਵੀ ਦੇਖੋ ਭਾਈ ਸਾਰੇ, ਨਿੱਕੀ ਨਿੱਕੀ ਗੱਲ ਤੇ ਕਲੇਸ਼ ਕਦੀ ਨਹੀਂ ਕਰੀਦਾ। ਕੰਮ ਤਾਂ ਹੁੰਦੇ ਰਹਿੰਦੇ ਨੇ, ਅੱਜ ਨਹੀਂ ਤਾਂ ਕੱਲ ਨੂੰ ਕੰਮ ਹੋ ਹੀ ਜਾਣਾ ਹੁੰਦਾ ਹੈ, ਠੀਕ ਹੈ ਨਾ? ਐ ਮਾੜੀ ਮਾੜੀ ਗੱਲ ਤੋਂ ਘਰ 'ਚ ਕਲੇਸ਼ ਕਰਨਾ, ਕਲੋ ਕਲੋ ਕਰਨੀ, ਇਹ ਬਹੁਤ ਹੀ ਮਾੜੀ ਗੱਲ ਹੈ। ਪਿਆਰ ਨਾਲ ਰਹੋ, ਰਲ ਮਿਲ ਕੇ ਰਹੋ, ਇੱਕ ਦੂਜੇ ਦੀ ਇੱਜ਼ਤ ਕਰੋ, ਠੀਕ ਹੈ? ਇੱਕ ਦੂਜੇ ਦੀ ਘਰ 'ਚ ਇੱਜ਼ਤ ਕਰਾਂਗੇ ਤਾਂ ਬਾਹਰ ਵੀ ਇੱਜ਼ਤ ਹੋਊਗੀ, ਠੀਕ ਹੈ?
ਸਹੀ ਗੱਲ ਹੈ ਜੀ ਜਮੀ ਬਾਪੂ ਜੀ ਦੀ। ਆਹ ਵੀਡੀਓ ਦਿਖਾਉਣ ਦਾ ਮਕਸਦ ਸਾਡਾ ਇਹੀ ਸੀ, ਤੁਹਾਨੂੰ ਸਾਰਿਆਂ ਨੂੰ ਇੱਕ ਮੈਸੇਜ ਦੇਣਾ ਵੀ ਹਾਂਜੀ, ਘਰ ਦੇ ਵਿੱਚ ਲੜਾਈ ਨਹੀਂ ਨਾ ਕਰੋ, ਘਰ ਦੇ ਵਿੱਚ ਏਕਾ ਬਣਾ ਕੇ ਰੱਖੋ, ਏਕੇ 'ਚ ਹੀ ਬਰਕਤ ਹੁੰਦੀ ਹੈ। ਕਿਉਂਕਿ ਜਿੰਨੀ ਤੁਹਾਡੀ ਲੜਾਈ ਦਾ ਫਾਇਦਾ ਦੂਜੇ ਲੋਕ ਚੱਕਦੇ ਨੇ ਨਾ, ਹੋਰ ਕਿਸੇ ਨੂੰ ਫਾਇਦਾ ਨਹੀਂ ਹੁੰਦਾ ਤੁਹਾਡੀ ਲੜਾਈ ਦਾ, ਤੁਹਾਡਾ ਨੁਕਸਾਨ ਹੀ ਹੁੰਦਾ। ਸੋ ਵਧੀਆ ਪਿਆਰ ਬਣਾ ਕੇ ਰੱਖੋ। ਕਿਵੇਂ ਲੱਗੀ ਤੁਹਾਨੂੰ ਸਾਡੀ ਵੀਡੀਓ? ਲਾਈਕ ਕਰ ਦਿਓ, ਕਮੈਂਟ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ।
ਸਹੀ ਗੱਲ ਹੈ ਜੀ।
ਤੂੰ ਦੱਸ।
ਖਾਸ ਕਰ ਘਰ ਦੇ ਵਿੱਚ ਨਾ ਦਰਾਣੀ ਜਠਾਣੀ ਹੁੰਦੀਆਂ ਨੇ, ਇਹਨਾਂ ਦੀ ਬਹੁਤ ਲੱਗਦੀ ਹੁੰਦੀ ਹੈ। ਦਰਾਣੀ ਨੂੰ ਛੋਟੀ ਨੂੰ ਇਹ ਹੁੰਦਾ ਵੀ ਵੱਡੀ ਕੰਮ ਕਰੇ, ਵੱਡੀ ਨੂੰ ਹੁੰਦਾ ਛੋਟੀ ਕੰਮ ਕਰੇ। ਬਸ ਇਹ ਮਾੜੀ ਮੋਟੀ ਲੜਾਈ ਜੀ ਹੁੰਦੀ ਹੈ ਘਰ 'ਚ, ਤੇ ਬੰਦਿਆਂ 'ਚ ਕੀ ਪੈ ਜਾਂਦਾ, ਬੰਦਿਆਂ 'ਚ ਦਰਾੜਾਂ ਪੈ ਜਾਂਦੀਆਂ, ਫਰਕ ਪੈ ਜਾਂਦੀਆਂ, ਆਪ ਆਪ ਉਵੇਂ ਹੀ ਰਲ ਮਿਲ ਕੇ ਰਹਿਣ ਲੱਗ ਜਾਂਦੀਆਂ, ਬਾਅਦ 'ਚ ਇੱਕ ਹੋ ਜਾਂਦੀਆਂ। ਇਸ ਕਰਕੇ ਨਾ ਦਰਾਣੀ ਜਠਾਣੀ ਇੰਨਾ ਵਿਤਕਰਾ ਨਾ ਕਰਿਆ ਕਰੋ, ਕੰਮ ਦਾ ਇੰਨਾ ਸਲੀਕਾ ਨਾ ਕਰਿਆ ਕਰੋ, ਰਲ ਮਿਲ ਕੇ ਕਰ ਲਿਆ ਕਰੋ। ਬਾਕੀ ਜੇ ਕੋਈ ਕਿੱਡੀ ਕੁ ਵੱਡੀ ਗੱਲ ਹੁੰਦੀ ਹੈ, ਇੱਕ ਜਾਣੀ ਵੱਧ ਕਰ ਲੈਂਦੀ, ਇੱਕ ਜਾਣੀ ਘੱਟ ਕਰ ਲੈਂਦੀ, ਕੋਈ ਫਰਕ ਨਹੀਂ ਪੈਂਦਾ, ਰਲ ਮਿਲ ਕੇ ਰਿਹਾ ਕਰੋ।
ਸਿਆਣੀ ਗੱਲ ਕਹੀ ਆ। ਇੱਕ ਗੱਲ ਮੈਂ ਵੀ ਕਹਿੰਦਾ ਬਈ ਤੁਹਾਨੂੰ, ਤੀਵੀਆਂ ਪਿੱਛੇ ਘਰ 'ਚ ਕਦੇ ਵੀ ਕਲੇਸ਼ ਨਾ ਖੜਾ ਕਰੋ। ਇਹਦਾ ਮਿੰਟ 'ਚ ਤੋਲਾ, ਮਿੰਟ 'ਚ ਮਾਸਾ, ਕੋਈ ਪਤਾ ਨਹੀਂ ਹੁੰਦਾ ਇਹਨਾਂ ਦਾ। ਭਾਈ ਭਾਈ ਆਪਸ 'ਚ ਬਣਾ ਕੇ ਰੱਖੋ, ਥੋੜਾ ਫਾਇਦਾ ਇਹ 'ਚ।
ਸਹੀ ਗੱਲ।
ਸਮਝ ਗਏ ਮੇਰੀ ਗੱਲ?
ਸੋ ਵੀਡੀਓ ਨੂੰ ਦੱਬ ਕੇ ਕਰ ਦਿਓ ਸ਼ੇਅਰ ਜੀ, ਤੇ ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ।
ਸ਼ੇਰ।
ਇੱਕ ਮਿੰਟ ਭਾਈ, ਮੇਰਾ ਘਰ ਵਾਲਾ ਬੋਲੂਗਾ।
ਹਾਂ,
ਬੋਲੋ ਬਈ। ਹਾਂ ਜੈਮਲ ਬਾਈ, ਬੋਲ।
ਉਹ ਮੈਂ ਕੀ ਬੋਲਣਾ ਹੁਣ, ਸਾਰਾ ਕੁਝ ਤਾਂ ਤੁਸੀਂ ਬੋਲਤਾ।
ਕੋਈ ਨਾ, ਬਹੁਤ ਕੁਝ ਪਿਆ ਬੋਲਣ ਨੂੰ, ਮੈਂ ਤਾਂ ਅੱਧਾ ਘੰਟਾ ਬੋਲ
ਬੋਲ ਬਾਈ।
ਉਹ ਮੈਂ ਤਾਂ ਫਿਰ ਇਹੀ ਗੱਲ ਕਹਿਣਾ ਵੀ ਰਲ ਕੇ ਰਹੋ, ਸਾਰਿਆਂ ਨੂੰ ਕਹਿਣਾ, ਦੁਨੀਆ ਨੂੰ ਵੀ ਕਹਿਣਾ ਵੀ ਰਲ ਕੇ ਰਹੋ।
ਲਓ।
ਚਲ ਆ ਜਾ, ਨੀ ਆਪਾਂ ਚਾਹ ਬਣਾ ਕੇ ਲਿਆਉਂਦੇ ਹਾਂ।
ਚਲੋ।
ਅਸੀਂ ਚਾਹ ਬਣਾ ਕੇ ਲਿਆਉਂਦੇ ਹਾਂ।
ਚੈਨਲ ਨੂੰ ਸਬਸਕ੍ਰਾਈਬ ਕਰੋ।
ਹਾਂ, ਆਈ ਬਾਪੂ ਨੇ ਕਿਹਾ ਨਾ, ਉਹ ਗੱਲ ਕਰੋ।
ਆਹ ਏ ਬਾਪੂ ਮੇਰਾ ਮਨ ਉਹ ਬਾਪੂ, ਅੱਜ ਤਾਂ ਮਨ ਖੁਸ਼ ਕਰਤਾ ਸਾਡਾ, ਦੋਏ ਭਾਈਆਂ ਦੀ ਸਾਂਝ ਰੱਖਤੀ।
ਹਾਂ
ਬਾਪੂ ਪੈਗ ਲਾਏਗਾ?
ਹਾਂ, ਪੈਗ ਐ ਨਹੀਂ ਕਹਿੰਦੇ ਹੁੰਦੇ।